ਹੋਰ ਧੰਨ ਗੁਰੂ ਨਾਨਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਦੇਖੋ ਸੋਲਰ ਸੋਲਰ ਲੱਗੇ ਨੇ ਨਹਿਰ ਦੇ ਉੱਤੇ। ਥੱਲੇ ਨਹਿਰ ਵਗਦੀ ਹੈ, ਉੱਤੇ ਸੋਲਰ ਲੱਗੇ ਨੇ। ਦੇਖੋ ਇਹ ਕਿੱਡੀ ਵਧੀਆ ਸਕੀਮ ਦੇ ਨਾਲ ਕਿਸੇ ਕਾਰੀਗਰ ਨੇ ਇਹ ਸੋਲਰ ਲਾਏ ਹਨ। ਆਪ ਦੇਖ ਸਕਦੇ ਹੈ, ਇਹ ਘੱਟ ਤੋਂ ਘੱਟ ਵੀ ਤੇ ਅੱਧੇ ਅੱਧੇ ਪੌਣੇ ਕਿਲੋਮੀਟਰ ਦੇ ਵਿੱਚ ਹੈ, ਸੋਲਰ ਹੀ ਸੋਲਰ ਲੱਗੇ ਹੈ। ਆਪ ਦੇਖ ਸਕਦੇ ਹੈ। ਦੇਖੋ ਕਿੱਡੀ ਵਧੀਆ, ਕਿੰਨਾ ਵਧੀਆ ਦਿਮਾਗ ਵਰਤਿਆ। ਥੱਲੇ ਨਹਿਰ ਚੱਲਦੀ ਹੈ, ਕੋਈ ਜਗ੍ਹਾ ਵੀ ਨਹੀਂ ਰੋਕੀ ਇਹਨਾਂ ਨੇ। ਥੱਲੇ ਪਾਣੀ ਚੱਲ ਰਿਹਾ ਹੈ, ਉੱਤੇ ਸੋਲਰ ਚੱਲ ਲੱਗੇ ਹੋਏ ਨੇ। ਕਿੱਡੀ ਵਧੀਆ ਸਕੀਮ ਦੇ ਨਾਲ ਚੱਲ ਰਹੇ ਨੇ, ਆਪ ਦੇਖ ਸਕਦੇ ਹੋ। ਆਪਾਂ ਨਾਲ ਨਹਿਰ ਦੇ ਰੋਡ ਬਣਿਆ ਹੈ, ਆਪਾਂ ਰੋਡ ਦੇ ਉੱਤੇ ਜਾ ਰਹੇ ਹਾਂ, ਆਪ ਦਰਸ਼ਨ ਕਰ ਸਕਦੇ ਹੋ। ਇਹ ਸੋਲਰ ਲੱਗੇ ਹਨ, ਆਪ ਦੇਖ ਸਕਦੇ ਹੋ। ਇਹ ਰੋਡ ਵੀ ਚੱਲ ਰਿਹਾ ਹੈ ਤੇ ਸੋਲਰ ਵੀ ਲਾਗੇ ਲੱਗੇ ਹਨ, ਨਹਿਰ ਵੀ ਚੱਲ ਰਹੀ ਹੈ। ਆਪ ਦਰਸ਼ਨ ਕਰ ਸਕਦੇ ਹੋ। ਥੱਲੇ ਪਾਣੀ ਚੱਲ ਰਿਹਾ, ਉੱਤੇ ਸੋਲਰ ਲੱਗੇ ਹਨ। ਕਿੱਡੀ ਵਧੀਆ ਤਕਨੀਕ ਦੇ ਨਾਲ ਇਹ ਸੈਲਰ ਸੋਲਰ ਲਗਾਏ ਹਨ ਤਾਂ ਕਿ ਜਗ੍ਹਾ ਵੀ ਨਾ ਰੁਕੇ ਤੇ ਕੰਮ ਵੀ ਆਪਣਾ ਵਧੀਆ ਹੋ ਗਿਆ। ਦੇਖੋ ਇਹ ਸੋਲਰ ਲੱਗੇ ਹਨ, ਇਹ ਘੱਟ ਤੋਂ ਘੱਟ ਵੀ ਅੱਧੇ ਪੌਣੇ ਕਿਲੋਮੀਟਰ ਦੇ ਵਿੱਚ ਲੱਗੇ ਹਨ, ਅੱਧੇ ਕਿਲੋਮੀਟਰ ਤੋਂ ਵੀ ਵੱਧ ਹੈ। ਆਪ ਦੇਖ ਸਕਦੇ ਹੋ, ਆਪ ਦੇਖ ਸਕਦੇ ਹੋ। ਇਹ ਸੋਲਰ ਲੱਗੇ ਹਨ ਜੋ ਕਿ ਲੁਧਿਆਣੇ ਤੋਂ ਨਹਿਰ ਚੱਲਦੀ ਹੈ, ਇੱਧਰ ਨੂੰ ਮਾਛੀਵਾੜੇ ਨੂੰ ਆਉਂਦੀ ਹੈ। ਉਸ ਨਹਿਰ ਦੇ ਉੱਤੇ ਸੋਲਰ ਲੱਗੇ ਹਨ। ਮਾਛੀਵਾੜੇ ਨੂੰ ਨਹਿਰ ਜਾਂਦੀ ਹੈ।
ਜੋ ਕਿ ਦਿੱਲੀ ਨੂੰ ਰੋਡ ਜਾਂਦਾ ਹੈ, ਉਹ ਰੋਡ ਦੇ ਉੱਤੇ ਲੱਗੇ ਹਨ। ਆਪ ਦਰਸ਼ਨ ਕਰ ਸਕਦੇ ਹੋ, ਇਹ ਸੋਲਰ ਲੱਗੇ ਹਨ, ਇਹ ਸੋਲਰ ਲੱਗੇ ਹਨ, ਆਪ ਦੇਖ ਸਕਦੇ ਹੋ। ਆਪਾਂ ਵੀ ਸਾਈਕਲ ਤੇ ਜਾ ਰਹੇ ਹਾਂ ਤੇ ਸੋਲਰ ਵੀ ਲੱਗੇ ਹਨ ਸਾਹਮਣੇ, ਆਪ ਦੇਖ ਸਕਦੇ ਹੋ। ਸਾਧ ਸੰਗਤ ਜੀ, ਆਪ ਦੇਖ ਸਕਦੇ ਹੋ, ਇਹ ਸੋਲਰ ਲੱਗੇ ਹਨ, ਬਹੁਤ ਹੀ ਦੂਰ ਤੱਕ ਲੱਗੇ ਹਨ। ਕਿਸੇ ਨੇ ਕਿੰਨੀ ਵਧੀਆ ਤਕਨੀਕ ਦੇ ਨਾਲ ਸੋਲਰ ਲਾਏ ਹਨ, ਆਪ ਦੇਖ ਸਕਦੇ ਹੋ। ਵਾਹਿਗੁਰੂ ਜੀ। ਬਹੁਤ ਹੀ ਲੰਬੇ ਲਾਏ ਹਨ, ਕਾਫੀ ਦੂਰ ਤੱਕ, ਅੱਧਾ ਪੌਣਾ ਕਿਲੋਮੀਟਰ ਦੀ ਵਾਟ ਹੈ। ਇੱਥੇ ਲਾਗੇ ਹੀ ਸ਼ਹੀਦਾਂ ਗੁਰਦੁਆਰਾ ਹੈ। ਇੱਥੇ ਲਾਗੇ ਹੀ ਸ਼ਹੀਦਾਂ ਵੀ ਸ਼ਹੀਦਾਂ ਗੁਰਦੁਆਰਾ ਹੈ, ਸ਼ਹੀਦਾਂ ਦਾ ਗੁਰਦੁਆਰਾ ਹੈ, ਜੋ ਕਿ ਗੁਰਦੁਆਰੇ ਦੇ ਵੀ ਇਹ ਲਾਗੇ ਲੱਗੇ ਹਨ। ਆਪ ਦੇਖ ਸਕਦੇ ਹੋ, ਹਲੇ ਵੀ ਖਤਮ ਨਹੀਂ ਹੋਏ। ਆਪ ਦੇਖ ਸਕਦੇ ਹੋ, ਹਲੇ ਵੀ ਖਤਮ ਨਹੀਂ ਹੋਏ। ਆਪ ਦੇਖੀ ਜਾਓ। ਕਿਰਪਾ ਕਰੋ, ਕਿਰਪਾ ਕਰਿਓ ਪਾਤਸ਼ਾਹ ਜੀ, ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਔਰ ਤੰਦਰੁਸਤੀਆਂ ਬਖਸ਼ਣੀਆਂ। ਔਰ ਸਾਧ ਸੰਗਤ ਜੀ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਇਕ ਵੀ ਜ਼ਰੂਰ ਕਰਿਆ ਕਰੋ। ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ, ਤਾਂ ਕਿ ਹੋਰ ਵੀ ਕਿਸੇ ਨੂੰ ਵੀਡੀਓ ਦੇਖਣ ਨੂੰ ਮਿਲ ਜਾਣ, ਤਾਂ ਕਿ ਤੁਹਾਡੇ ਸਬਸਕ੍ਰਾਈਬ ਕਰਨ ਦੇ ਨਾਲ ਹੀ ਵੀਡੀਓ ਚੱਲਣੀਆਂ ਹਨ। ਆਪ ਦੇਖੋ, ਇਹ ਸੋਲਰ ਲੱਗੇ ਹਨ, ਬਹੁਤ ਹੀ ਸੋਲਰ ਲੱਗੇ ਹਨ। ਦੇਖੋ, ਆਪ ਦੇਖ ਸਕਦੇ ਹੋ, ਆਪ ਦੇਖ ਸਕਦੇ ਹੋ, ਇਹ ਸਾਹਮਣੇ ਲਾਗੇ ਸ਼ਹੀਦਾਂ ਗੁਰਦੁਆਰਾ ਆ ਗਿਆ ਹੈ। ਆਪ ਦੇਖ ਸਕਦੇ ਹੋ, ਇਹ ਗੁਰਦੁਆਰਾ ਵੀ ਆ ਗਿਆ ਹੈ ਔਰ ਸੋਲਰ ਵੀ ਖਤਮ ਹੋਣ ਵਾਲੇ ਹਨ। ਇੰਨੀ ਵਾਟ ਤੱਕ ਸੋਲਰ ਲੱਗੇ ਹਨ, ਇੱਕ ਕਿਲੋਮੀਟਰ ਦੇ ਏੜ ਗੇੜ ਆ। ਅੱਗੇ ਨਹਿਰ ਆ ਗਈ ਹੈ, ਇਹ ਨਹਿਰ ਦੇ ਵਿੱਚ ਹੀ ਲੱਗੇ ਹਨ। ਆਪ ਦਰਸ਼ਨ ਕਰ ਸਕਦੇ ਹੋ। ਇਹ ਦੇਖੋ, ਨਹਿਰ ਦੇ ਵਿੱਚ ਹੀ। ਲਓ ਜੀ, ਖਤਮ ਹੋ ਗਏ।